ਦੇਖੋ ਜੀ,
ਮੈਂ ਪਿੱਛੇ ਹੋ ਜਾਣਾ।
ਜੋ ਪ੍ਰਧਾਨ ਜੀ ਨੇ ਕਿਹਾ, ਉਸ ਤੋਂ ਬਾਅਦ ਇਹ ਉਹੀ ਬੜ੍ਹਕ ਕੁਲਦੀਪ ਧਾਲੀਵਾਲ ਜਿਹੜੀ ਮਾਰ ਰਹੇ ਨੇ, ਜਿਹੜੀ ਉਹਨਾਂ ਪਾਰਲੀਮੈਂਟ 'ਚ ਮਾਰੀ ਸੀ।
ਹੂੰ ਜੀ ਜੀ ਜੀ
ਇੱਕ ਮਿੰਟ ਯਾਰ। ਪਾਰਲੀਮੈਂਟ 'ਚ ਬੜਕ ਮਾਰੀ, ਤੀਜੇ ਨੰਬਰ ਤੇ ਰਹੇ। ਪਾਰਲੀਮੈਂਟ 'ਚ ਬੜਕ ਮਾਰੀ ਉਹਨਾਂ ਦੇ ਲੀਡਰ ਭਗਵੰਤ ਮਾਨ ਨੇ, ਤੇਰਾਂ ਦੀਆਂ ਤੇਰਾਂ ਜਿੱਤਾਂਗੇ, ਤਿੰਨ ਆਈ। ਪਾਰਲੀਮੈਂਟ 'ਚ ਬੜਕ ਮਾਰੀ ਆਪ ਨੇ, ਬਾਨਵੇਂ ਸੀਟਾਂ ਤੋਂ ਬੱਤੀਆਂ ਤੇ ਆ ਗਏ। ਪਾਰਲੀਮੈਂਟ 'ਚ ਬੜਕ ਮਾਰੀ ਆਪ ਨੇ, ਸਾਢੇ ਬਿਆਲੀ ਪਰਸੈਂਟ ਵੋਟ ਤੋਂ ਬਾਈ ਤੋਂ ਛੱਬੀ ਤੇ ਆ ਗਏ। ਇਹਨਾਂ ਦੀਆਂ ਬੜਕਾਂ ਛੱਡੋ। ਇਹਨਾਂ ਦੇ ਜਦੋਂ ਇਹਨਾਂ ਦੇ ਵਿੱਚੋਂ ਜੋ ਸਬਜ਼ੀ ਬਣਨੀ ਹੈ ਨਾ, ਉਹਦੇ ਚੋਂ ਨਾ ਪਿਆਜ਼ ਨਿਕਲਣਾ, ਨਾ ਟਮਾਟਰ ਨਿਕਲਣਾ, ਕੁਝ ਨਹੀਂ ਨਿਕਲਣਾ, ਸੁੱਕੇ ਆਲੂ ਨਿਕਲਣੇ ਨੇ।
ਹੂੰ
ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਣੀ ਹੈ। ਤੁਸੀਂ ਥੋੜਾ ਜਿਹਾ ਆਰਾਮ ਨਾਲ ਵੇਖੋ। ਅੱਜ ਮੈਜੋਰਟੀ ਸਾਡੇ ਕੋਲ ਬੰਦੇ ਨੇ। ਅੱਜ ਤੋਂ ਪੰਜ ਸੱਤ ਦਿਨ ਪਹਿਲੇ ਮੀਟਿੰਗ ਹੋਈ, ਉਦੋਂ ਮੈਜੋਰਟੀ ਸਾਡੇ ਕੋਲ ਸੀ। ਅਜੇ ਕੁਝ ਅਸੀਂ ਗੁਪਤ ਵੀ ਰੱਖੇ।
ਹੂੰ ਅੱਛਾ, ਉਹ ਪੱਤੇ ਕਦੋਂ ਖੋਲਣੇ ਆ?
ਉਹ ਜਦੋਂ ਵਕਤ ਆਏਗਾ ਤੁਹਾਨੂੰ ਕੱਢ ਕੇ ਦੇ।
ਕਦੋਂ ਪੱਤੇ ਖੁੱਲਣਗੇ ਜੀ? ਪੰਜਾਹ ਦੀ ਗੱਲ ਆਖਰੀ ਸੀ ਵੀ ਪੰਜਾਹ ਕੌਂਸਲਰ ਹੈਗੇ ਨੇ ਨਾਲ।
ਤੁਸੀਂ ਮੇਰੀ ਗੱਲ ਸੁਣੋ, ਅਜੇ ਨੋਟੀਫਿਕੇਸ਼ਨ ਤੇ ਹੋ ਲੈਣ ਦਿਓ। ਮੈਂ ਕੁਲਦੀਪ ਧਾਲੀਵਾਲ ਨੂੰ ਕਹਿੰਦਾ, ਪਹਿਲੇ ਨੋਟੀਫਾਈ ਤੇ ਕਰਾ। ਉਹਦਾ ਮਤਲਬ ਬੰਦੇ ਇਹਨਾਂ ਕੋਲ ਹੈ ਨਹੀਂ, ਤਾਂ ਹੀ ਨੋਟੀਫਿਕੇਸ਼ਨ ਨਹੀਂ ਹੋ ਰਹੀ।
ਅੱਛਾ, ਬੰਦੇ ਤੇ ਉਹ ਤੋੜ ਰਹੇ ਨੇ।
ਬਾਕੀ ਸ਼ਹਿਰਾਂ ਦੀ ਨੋਟੀਫਿਕੇਸ਼ਨ ਕਿਉਂ ਹੋਈ?
ਜੀ।
ਉਹਦਾ ਮਤਲਬ ਜਿੱਥੇ ਇਹਨਾਂ ਨੇ ਇਹਨਾਂ ਦਾ ਤੰਤਰ ਚੱਲ ਗਿਆ, ਪੁਲਿਸ ਦਾ ਤੰਤਰ, ਪੈਸੇ ਦਾ ਤੰਤਰ, ਜਿੱਥੇ ਚੱਲਿਆ ਉੱਥੇ ਕਰ ਲਿਆ।
ਹੂੰ
ਇੱਥੇ ਤੰਤਰ ਨਹੀਂ ਚੱਲ ਰਿਹਾ। ਇਹ ਗੁਰੂ ਦੀ ਨਗਰੀ, ਇੱਥੇ ਚੱਲਣਾ ਵੀ।
ਅੱਛਾ, ਤੇ ਜਿਹੜੇ ਹੁਣ ਭਗਵੰਤ ਮਾਨ ਜਿਹੜੇ ਨੇ ਦਿੱਲੀ ਇਲੈਕਸ਼ਨ 'ਚ ਬਿਜ਼ੀ ਹੋ ਗਏ ਨੇ, ਸਟੇਟ ਤੋਂ ਬਾਹਰ ਹੀ ਨੇ ਇੱਕ ਤਰ੍ਹਾਂ ਦਾ, ਕੀ ਕਹਿਣਾ ਚਾਹੋਗੇ?
ਇਹ ਦੇਸ਼ ਚੋਂ।